ਬਰਨਾਲਾ ਦਾ ਪਿੰਡ ਸਹਿਣਾ Sukhwinder Singh Culcutta ਦੀ ਮੌਤ ਦੇ ਵਿੱਚ ਗਮਗੀਨ ਹੈ। ਉਧਰ ਵਿਧਾਇਕ ਲਾਭ ਸਿੰਘ ਉਗੋਕੇ ਆਪਣੇ ਜਨਮ ਦਿਨ ਦੇ ਉੱਪਰ ਜਸ਼ਨ ਮਨਾ ਰਹੇ ਹੈ ਤੇ ਇਸ ਮੌਤ ਤੋਂ ਗਾਇਬ ਨਜ਼ਰ ਆ ਰਹੇ ਹੈ। ਸਲਾਖਾਂ ਦੇ ਪਿੱਛੇ ਜਿੰਦਰ ਵੀ ਬੈਠਾ ਆਪਣੀ ਅਣਖ ਦੇ ਸੋਹਲੇ ਗਾ ਰਿਹਾ ਹੋਊਗਾ ਤੇ ਬੜੀ ਦਲੇਰੀ ਸਮਝ ਰਿਹਾ ਹੋਊਗਾ ਕਿ ਆਪਣੇ ਜਿਗਰੀ ਯਾਰ ਦਾ ਕਤਲ ਕਰ ਦਿੱਤਾ। ਉਧਰ ਗੁਰਦੀਪ ਦੀਪੀ ਬਾਵਾ, ਆਖਰਕਾਰ ਉਹਨਾਂ ਦਾ ਕੀ ਰੋਲ ਹੈ ਕਿ ਜੋ ਚਰਚਾ ਚੱਲ ਰਹੀ ਹੈ, ਲਗਾਤਾਰ ਇਹੀ ਚਰਚਾ ਹੋ ਰਹੀ ਹੈ ਕਿ ਇਹ ਸਿਆਸੀ ਕਤਲ ਹੈ, ਕਿ ਵਾਕਿਆ ਹੀ ਇਹ ਸਿਆਸੀ ਕਤਲ ਹੈ ਜਾਂ ਰਿਸ਼ਤਿਆਂ ਦੇ ਵਿੱਚ ਅਣਖ ਖਾਤਰ ਕੀਤਾ ਇਹ ਕਤਲ ਹੈ, ਕਿਉਂਕਿ ਇਸ ਸਵਾਲ ਨੂੰ ਹਜੇ ਤੱਕ ਕਿਸੇ ਵੀ ਮੀਡੀਆ ਅਦਾਰੇ ਨੇ ਨਹੀਂ ਚੁੱਕਿਆ। ਦੋ ਧਿਰਾਂ ਬਣ ਗਈਆਂ, ਇੱਕ ਸਿਆਸੀ ਆਪਾਂ ਕਹੀਏ ਕਿ ਇੱਕ ਦੂਸਰੇ ਪਾਸੇ ਸਿੰਪਥੀ, ਸਿਆਸੀ ਜਮਾਤ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ। ਆਮ ਆਦਮੀ ਪਾਰਟੀ ਦੇ ਉੱਪਰ, ਲਾਭ ਸਿੰਘ ਉਗੋਕੇ ਉੱਪਰ ਲਗਾਤਾਰ ਸਵਾਲਾਂ ਦੀ ਬੁਛਾਰ ਖੜੀ ਕਰ ਦਿੱਤੀ ਤੇ ਲਗਾਤਾਰ ਸਿਆਸੀ ਲੀਡਰ ਵੀ, ਚਾਹੇ ਪ੍ਰਗਟ ਸਿੰਘ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਚਰਨਜੀਤ ਚੰਨੀ ਹੋਣ, ਲਗਾਤਾਰ ਲਾਭ ਸਿੰਘ ਉਗੋਕੇ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਆ। ਅਸੀਂ ਵਿਧਾਇਕ ਲਾਭ ਸਿੰਘ ਉਗੋਕੇ ਦੇ ਰੋਲ ਨੂੰ ਰੂਲ ਆਊਟ ਨਹੀਂ ਕਰ ਰਹੇ, ਪਰ ਇਸ ਕਤਲ ਦੇ ਪਿੱਛੇ ਹੋਰ ਕਈ ਸਵਾਲ ਜਿਹੜੇ ਖੜੇ ਆ, ਅਸੀਂ ਉਹਨਾਂ ਨੂੰ ਇਸ ਵੀਡੀਓ ਦੇ ਵਿੱਚ ਐਡਰੈਸ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੀ ਜਿੰਦਰ ਦੀ ਵੀਡੀਓ ਸੀ, Harjinder Singh Jinder ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਆ ਕੇ ਵੀਡੀਓ ਜਾਰੀ ਕੀਤੀ ਸੀ, ਉਸ ਦੇ ਵਿੱਚ ਵੀ ਬੜੇ ਸਵਾਲ ਆਪਣੇ ਆਪ ਦੇ ਵਿੱਚ ਕਲੀਅਰ ਹੁੰਦੇ ਆ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਸਭ ਤੋਂ ਅਹਿਮ ਸਵਾਲ, 4 ਤਰੀਕ ਨੂੰ ਲਗਭਗ ਸ਼ਾਮੀ 4 ਵਜੇ ਦੇ ਆਸ-ਪਾਸ ਕਤਲ ਹੁੰਦਾ ਨਿਰਮਲ ਸਿੰਘ ਨਿੰਮਾ, ਜਿਹੜਾ ਕਿ ਪ੍ਰਾਪਰਟੀ ਡੀਲਰ ਆ, ਉਸਦੀ ਦੁਕਾਨ ਦੇ ਉੱਪਰ ਸੁਖਵਿੰਦਰ ਸਿੰਘ ਕਲਕੱਤੇ ਸਰਪੰਚ ਦਾ। ਸਰਪੰਚ ਇਹ ਉਸ ਵਕਤ ਪਹਿਲੀ ਵਾਰ ਚਰਚਾ ਦੇ ਵਿੱਚ ਆਇਆ ਸੀ ਜਦੋਂ ਵਿਧਾਇਕ ਲਾਭ ਸਿੰਘ ਉਗੋਕੇ ਦੇ ਨਾਲ ਪੇਚਾ ਪਿਆ ਸੀ ਜਨਵਰੀ 2023 ਦੇ ਵਿੱਚ। ਲਾਭ ਸਿੰਘ ਉਗੋਕੇ ਇੱਕ ਮੁਹੱਲਾ ਕਲੀਨਿਕ ਜਾਂ ਆਮ ਆਦਮੀ ਪਾਰਟੀ ਦੇ ਇੱਕ ਕਲੀਨਿਕ ਦਾ ਉਦਘਾਟਨ ਕਰਨ ਪਹੁੰਚੇ ਹੋਏ ਸੀ। ਉਸ ਮੌਕੇ ਸਿੱਧੇ ਤੌਰ ਤੇ ਸਵਾਲ ਜਵਾਬ ਹੋਏ ਸੀ ਲਾਭ ਸਿੰਘ ਉਗੋਕੇ ਨੂੰ ਤੇ ਉਗੋਕੇ ਨੇ ਇਸ ਸੁਖਵਿੰਦਰ ਸਿੰਘ ਸਹਿਣਾ ਨੂੰ ਕਹਿ ਦਿੱਤਾ ਸੀਗਾ ਕਿ ਜੇਕਰ ਚਪੇੜੇ ਮਾਰ ਕੇ ਤੈਨੂੰ ਸਲਾਖਾਂ ਦੇ ਪਿੱਛੇ ਭੇਜਿਆ ਹੁੰਦਾ, ਸ਼ਾਇਦ ਤਾਂ ਪਤਾ ਲੱਗਦਾ। ਇਸ ਤਰੀਕੇ ਦੀ ਬਿਆਨਬਾਜ਼ੀ ਹੋਈ ਸੀ। ਉਸ ਤੋਂ ਬਾਅਦ Sukhwinder Singh sehna ਲਗਾਤਾਰ ਐਕਟਿਵ ਹੋ ਕੇ ਸਰਕਾਰਾਂ ਦੇ ਖਿਲਾਫ ਲਗਾਤਾਰ ਬੋਲਦੇ ਆ। Sukhwinder Singh sehna ਦਾ ਜੋ ਪਿਛੋਕੜ ਹੈ, ਦੱਸਿਆ ਜਾਂਦਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਹੋਣਾਂ ਨਾਲ ਕਾਫੀ ਨੇੜਤਾ ਹੈ, ਉਹਨਾਂ ਵਾਸਤੇ ਪ੍ਰਚਾਰ ਪ੍ਰਸਾਰ ਵੀ ਕਰਦੇ ਆਏ ਹੈ। ਕਈ ਤਰ੍ਹਾਂ ਦੀ ਸੋਸ਼ਲ ਮੀਡੀਆ ਤੇ ਉਸ ਤਰ੍ਹਾਂ ਦੀ ਫੋਟੋਆਂ ਵੀ, ਤਸਵੀਰਾਂ ਵੀ ਤੁਹਾਨੂੰ ਆਮ ਮਿਲ ਜਾਣਗੀਆਂ ਸਿਮਰਨਜੀਤ ਮਾਨ ਹੋਣਾਂ ਵਾਸਤੇ ਪ੍ਰਚਾਰ ਪ੍ਰਸਾਰ ਕਰਦਿਆਂ ਦੀਆਂ। ਹੁਣ ਸਵਾਲ ਹੈ ਕਿ ਸਿੱਧੇ ਤੌਰ ਤੇ ਜਿਹੜੇ ਸਵਾਲ ਵਿਧਾਇਕ ਲਾਭ ਸਿੰਘ ਉਗੋਕੇ ਉੱਪਰ ਖੜੇ ਹੋ ਰਹੇ ਆ ਕਿ ਇਹ ਸਿਆਸੀ ਕਤਲ ਹੈ ਜਾਂ ਉਹਨਾਂ ਨੇ ਕਰਵਾਇਆ ਹੈਗਾ, ਆਖਰਕਾਰ ਲਾਭ ਸਿੰਘ ਉਗੋਕੇ ਦੀ ਮਨਸ਼ਾ ਕੀ ਹੋਊਗੀ ਇਸ ਕਤਲ ਪਿੱਛੇ? ਕਿ ਲਾਭ ਸਿੰਘ ਉਗੋਕੇ ਨੂੰ ਬਹੁਤ ਵੱਡਾ ਫਾਇਦਾ ਹੋ ਜਾਊਗਾ ਕਿ ਇਸ ਖੁੰਦਕ ਪਿੱਛੇ, ਕਿ ਉਦੋਂ ਵਿਧਾਇਕ ਲਾਭ ਸਿੰਘ ਉਗੋਕੇ ਨੇ 2 ਸਾਲ ਪਹਿਲਾਂ ਸ਼ਬਦ ਬੋਲ ਦਿੱਤੇ ਸੀ ਤੇ ਇਹ ਸੁਖਵਿੰਦਰ ਸਿੰਘ ਲਗਾਤਾਰ ਸਰਕਾਰ ਦੇ ਖਿਲਾਫ ਬੋਲ ਰਿਹਾ ਹੈਗਾ, ਕਿ ਲਾਭ ਸਿੰਘ ਉਗੋਕੇ ਨੇ ਇਸ ਕਰਕੇ ਕਤਲ ਕਰਵਾ ਦਿੱਤਾ, ਇਹ ਮਨਸ਼ਾ ਹੈਗੀ ਹੈ ਕਿ ਆਪਣੇ ਵਿਰੋਧੀ ਨੂੰ ਚੁੱਪ ਕਰਵਾਉਣ ਦਾ ਇਹ ਤਰੀਕਾ ਲੱਭਿਆ। ਸੁਭਾਵਿਕ ਤੌਰ ਤੇ ਜੋ ਪੰਜਾਬ ਦੀ ਤਸਵੀਰ ਹੈਗੀ ਹੈ, ਜੋ ਪੰਜਾਬ ਦੇ ਵਿੱਚ ਆਮ ਭਾਵਨਾਵਾਂ ਸਮਝੀਆਂ ਜਾਂਦੀਆਂ ਕਿ ਲੋਕ ਭਾਵਨਾਵਾਂ ਦੇ ਵਿੱਚ ਵਹਿ ਜਾਂਦੇ ਹੈਗੇ ਆ, ਤਾਂ ਸੁਭਾਵਿਕ ਤੌਰ ਤੇ ਆਮ ਆਦਮੀ ਪਾਰਟੀ ਜਾਂ ਲਾਭ ਸਿੰਘ ਉਗੋਕੇ ਨੂੰ ਇੰਨੀ ਕੁ ਸਮਝ ਹੋਊਗੀ ਕਿ ਜੇਕਰ ਉਹ ਇਹ ਚੀਜ਼ ਕਰਵਾਉਣਗੇ, ਸਿੱਧੇ ਤੌਰ ਤੇ ਸ਼ੱਕ ਉਹਨਾਂ ਦੇ ਉੱਪਰ ਜਾਣ ਵਾਲਾ ਹੈਗਾ, ਸਿੱਧੇ ਤੌਰ ਤੇ ਉਹਨਾਂ ਦਾ ਪੋਲੀਟੀਕਲ ਨੁਕਸਾਨ ਵੀ ਹੋ ਸਕਦਾ। ਲੋਕਾਂ ਦੀਆਂ ਭਾਵਨਾਵਾਂ ਅਕਸਰ ਜਿਹੜੀ ਧਿਰ ਸਿੰਪਥੀ ਹੁੰਦੀ ਹੈ ਜਾਂ ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਹੁੰਦਾ, ਉਧਰ ਚਲੀਆਂ ਜਾਂਦੀ ਹੈ। ਇਹ ਸਮਾਜ ਦੇ ਵਿੱਚ ਆਮ ਵਰਤਾਰਾ ਵਾਪਰਦਾ ਹੈ। ਹਿਊਮਨ ਸਾਈਕੋਲੋਜੀ ਵੀ ਇਹੀ ਚੀਜ਼ ਦੱਸਦੀ ਹੈਗੀ ਹੈ। ਉਧਰ ਦੂਸਰੇ ਪਾਸੇ ਗੁਰਦੀਪ ਸਿੰਘ ਦੀਪੀ ਬਾਵਾ ਦਾ ਜ਼ਿਕਰ ਆ ਰਿਹਾ, ਜਿਹੜੇ ਕਿ ਇਹਨਾਂ ਦੇ ਸਿਆਸੀ ਪਿੰਡ ਦੇ ਵਿੱਚ ਵਿਰੋਧੀ ਸੀ ਤੇ ਉਹਨਾਂ ਦੇ ਸਬੰਧ ਹੁਣ ਕਾਂਗਰਸ ਪਾਰਟੀ ਦੇ ਨਾਲ ਕੱਢੇ ਜਾ ਰਹੇ ਆ। ਤੇ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਸਿੱਧੇ ਤੌਰ ਤੇ ਇਹੀ ਸਵਾਲ ਖੜੇ ਕੀਤੇ ਗਏ ਕਿ ਇਹ ਜਿਹੜਾ ਕਤਲ ਹੈਗਾ ਗੁਰਦੀਪ ਸਿੰਘ ਦੀਪੀ ਬਾਵਾ ਵੱਲੋਂ ਕਰਵਾਇਆ ਗਿਆ, ਪੁਲਿਸ ਨੇ ਇਹਨੂੰ ਫੜ ਲਿਆ ਤੇ ਇਹ ਸਾਰੀ ਸਿਆਸੀ ਰੰਜਿਸ਼ ਜਿਹੜੀ ਪਿੰਡ ਦੇ ਵਿੱਚ ਸੀਗੀ। ਤੇ ਜਿਹੜੀ FIR ਦਰਜ ਕਰਵਾਈ ਗਈ ਸੀਗੀ ਜਿਹੜੇ ਹਰਜਿੰਦਰ ਸਿੰਘ ਖਿਲਾਫ ਜਾਂ ਗੁਰਦੀਪ ਸਿੰਘ ਦੀਪੀ ਬਾਵਾ ਦੇ ਖਿਲਾਫ ਸੁਖਵਿੰਦਰ ਸਿੰਘ ਦੇ ਭਰਾ ਵੱਲੋਂ, ਉਸ FIR ਦੇ ਵਿੱਚ ਵੀ ਗੁਰਦੀਪ ਸਿੰਘ ਦੀਪੀ ਬਾਵਾ ਦਾ ਜ਼ਿਕਰ ਕੀਤਾ ਗਿਆ ਕਿ ਉਹਨਾਂ ਦੇ ਨਾਲ 2018 ਦੇ ਤੋਂ ਲੈ ਕੇ 2023 ਦੇ ਵਿੱਚ ਜਦੋਂ ਸਰਪੰਚ ਸੀਗੇ ਸੁਖਵਿੰਦਰ ਸਿੰਘ ਹੋਣਾਂ ਦੀ ਮਾਤਾ, ਤਾਂ ਉਸ ਵਕਤ ਗੁਰਦੀਪ ਸਿੰਘ ਦੀਪੀ ਬਾਵਾ ਦਾ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਸੀਗਾ। ਉਹ ਕਬਜ਼ਾ ਛੁਡਵਾਉਣ ਤੋਂ ਬਾਅਦ ਰੰਜਿਸ਼ ਜਿਹੜੀ ਸਿਆਸੀ ਗੁਰਦੀਪ ਸਿੰਘ ਦੀਪੀ ਬਾਵਾ ਸਾਡੇ ਨਾਲ ਰੱਖਦੇ ਸੀਗੇ, ਇਹ FIR ਦੇ ਵਿੱਚ ਸਾਰੀ ਚੀਜ਼ਾਂ ਦਰਜ ਕਰਵਾਈਆਂ ਹੋਈਆਂ। ਤੇ ਉਸ ਤੋਂ ਬਾਅਦ ਇਹ ਸਿੱਧੇ ਤੌਰ ਤੇ ਸਵਾਲ ਖੜੇ ਹੋਏ ਕਿ ਕੀ ਵਾਕਿਆ ਹੀ ਗੁਰਦੀਪ ਸਿੰਘ ਦੀਪੀ ਬਾਵਾ ਨੇ ਉਦੋਂ ਦੀ ਸਿਆਸੀ ਰੰਜਿਸ਼ ਰੱਖਦੇ ਹੋਏ ਇਹ ਸਾਰਾ ਕਤਲ ਕਰਵਾ ਦਿੱਤਾ? ਪਰ ਕਤਲ ਕਿਸਨੇ ਕੀਤਾ? ਕਤਲ ਕਰਨ ਵਾਲਾ Harjinder Singh Jinder, ਜਿਗਰੀ ਯਾਰ Sukhwinder Singh Culcutta ਦਾ, ਜੋ ਜ਼ਿਆਦਾ ਸਮਾਂ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਦੇ ਨਾਲ ਰਹਿੰਦਾ। ਦੱਸਿਆ ਜਾਂਦਾ ਕਿ ਸੁਖਵਿੰਦਰ ਸਿੰਘ ਕਲਕੱਤਾ ਨੇ ਉਹਦੇ ਉੱਪਰ ਬੜੀਆਂ ਮਿਹਰਬਾਨੀਆਂ ਕੀਤੀਆਂ, ਉਸ ਦਾ ਨਸ਼ਾ ਤੱਕ ਛੁਡਵਾਇਆ। ਇਹ ਸਾਰੀਆਂ ਚੀਜ਼ਾਂ ਚਰਚਾਵਾਂ ਦਾ ਵਿਸ਼ਾ ਹੈਗੀਆਂ ਕਿ ਅਕਸਰ ਮਦਦ ਵੀ ਕਰਦਾ ਸੀਗਾ ਸੁਖਵਿੰਦਰ ਸਿੰਘ ਕਲਕੱਤਾ ਹਰਜਿੰਦਰ ਸਿੰਘ ਜਿੰਦਰ ਦੀ। ਇਹ ਸਾਰੀਆਂ ਚਰਚਾਵਾਂ ਚੱਲਦੀਆਂ ਹੈਗੀਆਂ। ਪਰ ਫਿਰ ਜਦੋਂ Harjinder Singh Jinder, ਮੰਨਿਆ ਜਾਂਦਾ ਕਿ ਪਿਛਲੇ 20 ਦਿਨ ਤੋਂ ਇਹ ਕਤਲ ਦੀ ਪਲੈਨਿੰਗ ਕਰ ਰਿਹਾ ਸੀਗਾ, ਲੁਧਿਆਣੇ ਤੋਂ ਜਿਹੜਾ ਪਿਸਤੌਲ ਲੈ ਕੇ ਆਇਆ ਸੀਗਾ।
ਪਿੰਡ ਦਾ ਇੱਕ ਹੋਰ ਵਿਅਕਤੀ ਜਿਹੜਾ ਗ੍ਰਿਫਤਾਰ ਹੋ ਗਿਆ, ਉਸ ਦੇ ਨਾਲ ਗਿਆ ਸੀਗਾ। 20 ਦਿਨ ਤੋਂ ਪਲੈਨਿੰਗ ਕਰ ਰਿਹਾ ਸੀਗਾ, ਪਰ ਉਸ ਦੇ ਵਿੱਚ ਹਿੰਮਤ ਨਹੀਂ ਪਈ ਇਹ ਕਤਲ ਕਰਨ ਦੀ। ਆਖਰਕਾਰ ਫਿਰ ਉਸਨੇ ਨਸ਼ੇ ਦਾ ਸਹਾਰਾ ਲਿਆ ਇਹ ਕਤਲ ਕਰਨ ਵਾਸਤੇ ਤੇ ਬਕਾਇਦਾ ਸੁਖਵਿੰਦਰ ਸਿੰਘ ਨੂੰ ਫੋਨ ਕਰਦਾ ਹੈ, ਮਤਲਬ ਕਿ ਕੋਈ ਦੁਸ਼ਮਣੀ ਨਹੀਂ ਸੀ, ਕੋਈ ਪਲੈਨਿੰਗ ਨਹੀਂ ਸੀ, ਪਰ ਫੋਨ ਕਰਦਾ ਹੈ ਉਸ ਨੂੰ ਕਿ ਕਿੱਥੇ ਆ ਬਾਈ ਤੂੰ? ਫਿਰ ਉਹ ਦੱਸਦਾ ਕਿ ਆਖਰਕਾਰ ਮੈਂ ਨਿਰਮਲ ਸਿੰਘ ਨਿੰਮਾ ਦੀ ਦੁਕਾਨ ਤੇ ਬੈਠਾ, ਜਿਹੜਾ ਕਿ ਪ੍ਰਾਪਰਟੀ ਡੀਲਰ ਹੁੰਦਾ, ਤਾਂ ਉੱਥੇ ਪਹੁੰਚਦਾ, ਉੱਥੇ ਜਾ ਕੇ ਸਿੱਧੀ ਜਾ ਕੇ ਜਿਹੜਾ ਆਪਾਂ ਕੀ ਪੁਆਇੰਟ ਬਲੈਂਕ ਤੋਂ ਸ਼ੂਟ ਕਰ ਦਿੰਦਾ ਪਿਸਟਲ ਦੇ ਨਾਲ, ਜਿੱਥੇ ਮੌਕੇ ਦੇ ਉੱਪਰ ਹੀ ਸੁਖਵਿੰਦਰ ਸਿੰਘ ਕਲਕੱਤਾ ਦੀ ਮੌਤ ਹੋ ਜਾਂਦੀ ਹੈ। ਕੋਈ ਸ਼ੱਕ ਨਹੀਂ ਸੀਗਾ, ਕੋਈ ਸੁਖਵਿੰਦਰ ਸਿੰਘ ਨੂੰ ਆਪਾਂ ਕਹੀਏ ਕਿ ਮਨ ਦੇ ਵਿੱਚ ਉਸ ਦੇ ਪ੍ਰਤੀ ਵਿਰੋਧਤਾ ਨਹੀਂ ਸੀ ਕਿ ਜਿੰਦਰ ਅਜਿਹਾ ਕਰ ਸਕਦਾ ਹੈ। ਆਖਰਕਾਰ ਇਹ ਮਾਮਲਾ ਸ਼ੁਰੂ ਕਦੋਂ ਹੁੰਦਾ ਹੈ? ਜੋ ਸਵਾਲ ਸਭ ਤੋਂ ਅਹਿਮ ਹੈ ਕਿ ਆਖਰਕਾਰ ਜਿੰਦਰ ਕਤਲ ਕਿਉਂ ਕਰ ਦਿੰਦਾ ਹੈਗਾ? ਕੀ ਕਿਸੇ ਦੀ ਚੱਕ ਦੇ ਵਿੱਚ ਆ ਗਿਆ ਸੀ, ਕਿਸੇ ਦੇ ਪੈਸਾ ਦੇ ਦਿੱਤਾ ਸੀ, ਲਾਲਚ ਦੇ ਦਿੱਤਾ ਸੀਗਾ, ਇਹ ਸਾਰੀਆਂ ਚੀਜ਼ਾਂ। ਪਰ ਜੋ ਵੀਡੀਓ ਜਾਰੀ ਕੀਤੀ ਗਈ, ਉਹ ਨਸ਼ੇ ਦੀ ਹਾਲਤ ਦੇ ਵਿੱਚ ਲਾਈਵ ਹੋ ਕੇ ਦੱਸਦਾ ਕਿ ਲਾਈਵ ਨਹੀਂ ਆਉਣਾ ਹੁੰਦਾ, ਉਹ ਨਸ਼ੇ ਦੀ ਹਾਲਤ ਦੇ ਵਿੱਚ ਕੀਤੀ ਗਈ ਤੇ ਜਿਹੜੇ ਸ਼ਬਦ ਬੋਲੇ ਜਾਂਦੇ, ਉਹਨਾਂ ਸ਼ਬਦਾਂ ਦੇ ਵਿੱਚੋਂ ਅਰਥ ਕੱਢਣ ਦੀ ਕੋਸ਼ਿਸ਼ ਕਰਾਂਗੇ। ਹੱਥ ਠੂਠਾ ਫੜਾ ਦਿੱਤਾ ਸੀਗਾ। ਪੁਲਿਸ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਚੀਜ਼ ਦਾ ਜ਼ਿਕਰ ਕੀਤਾ ਗਿਆ ਕਿ ਕਿਸੇ ਗੱਲਬਾਤ ਨੂੰ ਲੈ ਕੇ ਇਹਨਾਂ ਦਾ ਝਗੜਾ ਸੀਗਾ, ਨਾਲ ਪੈਸੇ ਦਾ ਲੈਣ ਦੇਣ ਵੀ ਸੀਗਾ। ਦੋ ਚੀਜ਼ਾਂ ਪੁਲਿਸ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਹਮਣੇ ਆਈਆਂ ਕਿ ਕਿਸੇ ਗੱਲ ਨੂੰ ਲੈ ਕੇ ਵੀ ਝਗੜਾ ਸੀਗਾ, ਬਹਿਸ ਬਸਾਈ ਸੀਗੀ, ਦੂਸਰੇ ਪਾਸੇ ਦੂਜਾ ਪੈਸੇ ਦਾ ਵੀ ਲੈਣ ਦੇਣ। ਇੱਥੇ ਹੱਥ ਠੁੱਠਾ ਫੜਾ ਦਿੱਤਾ ਸੀਗਾ ਕਿ ਖਾਲੀ ਹੱਥ ਕਰ ਦਿੱਤਾ ਸੀਗਾ, ਹੱਥ ਠੁੱਠਾ ਫੜਾ ਦਿੱਤਾ ਸੀਗਾ। ਇਹ ਪੈਸੇ ਦੇ ਲੈਣ ਦੇਣ ਦੀ ਮੋਟੀ ਮੋਟੀ ਹੋ ਸਕਦਾ ਕਿ ਗੱਲਬਾਤ ਹੋਈ ਹੋਵੇ, ਅਸੀਂ ਕਨਫਰਮ ਨਹੀਂ ਕਰਦੇ, ਪੁਲਿਸ ਇਹ ਕਹਿ ਰਹੀ ਹੈਗੀ ਹੈ। ਯਾਰ ਦੋਸਤ ਜ਼ਰੂਰ ਸੀਗਾ, ਬਹੁਤ ਟਾਈਮ ਹੋ ਗਿਆ ਸੀ ਝਾਕਦੇ ਨੂੰ, ਯਾਰੀ ਵਾਲੀ ਕੋਈ ਗੱਲ ਨਹੀਂ ਰੱਖੀ, ਹਟ ਜਾ ਹਟ ਜਾ, ਨਹੀਂ ਹਟਿਆ। ਮਤਲਬ ਕਿ ਯਾਰ ਮਾਰ ਵੀ ਕੀਤੀ, ਯਾਰੀ ਵਾਲੀ ਕੋਈ ਗੱਲ ਨਹੀਂ ਰੱਖੀ। ਇਹ ਸ਼ਬਦ ਸਾਰੇ ਵੀਡੀਓ ਦੇ ਵਿੱਚ ਲਾਈਵ ਹੋ ਕੇ Harjinder Singh Jinder ਨੇ ਕਹੇ, ਨਸ਼ੇ ਦੀ ਹਾਲਤ ਦੇ ਵਿੱਚ ਕਹੇ। ਆਖਰਕਾਰ ਯਾਰੀ ਵਾਲੀ ਕਿਹੜੀ ਗੱਲ ਨਹੀਂ ਰੱਖੀ ਸੀ, ਕਿਹੜੀ ਗੱਲ ਤੋਂ ਹਟਾਇਆ ਜਾ ਰਿਹਾ ਸੀਗਾ ਸੁਖਵਿੰਦਰ ਸਿੰਘ ਕਲਕੱਤਾ ਨੂੰ? ਇਹ ਸਵਾਲ ਬਹੁਤ ਵੱਡਾ ਆਪਣੇ ਆਪ ਦੇ ਵਿੱਚ, ਕਿਹੜੀ ਗੱਲ ਤੋਂ ਹਟਾਇਆ ਜਾ ਰਿਹਾ ਸੀਗਾ? ਪਰ ਜਿਹੜੀ ਇੱਥੇ ਹਟ ਜਾ ਹਟ ਜਾ ਨਹੀਂ ਹਟਿਆ, ਪੈਸੇ ਦਾ ਕੋਈ ਲੈਣ ਦੇਣ ਦੀ ਇੱਥੇ ਗੱਲ ਸਮਝ ਨਹੀਂ ਆ ਰਹੀ ਉਸ ਵੀਡੀਓ ਦੇ ਵਿੱਚ। ਹਾਲਾਂਕਿ ਹੱਥ ਠੁੱਠਾ ਫੜਾ ਦਿੱਤਾ, ਉੱਥੋਂ ਪੈਸੇ ਦਾ ਮਤਲਬ ਕੱਢਿਆ ਜਾ ਸਕਦਾ, ਪਰ ਜਿੱਥੇ ਜ਼ਿਕਰ ਕੀਤਾ ਕਿ ਹਟ ਜਾ ਹਟ ਜਾ, ਨਹੀਂ ਹਟਿਆ, ਉਹ ਕਿਹੜੀ ਗੱਲ ਸੀਗੀ? ਅੱਜ ਇਸ ਚੀਜ਼ ਨੂੰ ਲੈ ਕੇ ਵੀ ਚਰਚਾ ਕਰਾਂਗੇ ਜੋ ਪਿੰਡ ਦੀਆਂ ਸੱਥਾਂ ਦੇ ਵਿੱਚ ਜਾਂ ਸਾਡੇ ਸੋਰਸਸ ਸਾਨੂੰ ਜਾਣਕਾਰੀ ਦਿੰਦੇ ਆ, ਕਿਉਂਕਿ ਸਵਾਲ ਸੁਖਵਿੰਦਰ ਸਿੰਘ ਕਲਕੱਤਾ ਤੇ ਵੀ ਖੜੇ ਹੋ ਰਹੇ ਪਿੰਡ ਦੀ ਸੱਥਾਂ ਦੇ ਵਿੱਚ, ਉਸ ਨੂੰ ਕੋਈ ਐਡਰੈਸ ਨਹੀਂ ਕਰ ਰਿਹਾ ਹੈਗਾ। ਉਹ ਸਵਾਲ ਹੈਗਾ Harjinder Singh Jinder ਦਾ ਆਪਣੀ ਪਤਨੀ ਦੇ ਨਾਲ ਕਹਿੰਦੇ ਲੜਾਈ ਝਗੜਾ ਵੀ ਚੱਲ ਰਿਹਾ ਸੀਗਾ ਤੇ ਸੁਖਵਿੰਦਰ ਸਿੰਘ ਕਲਕੱਤਾ ਉਸ ਦਾ ਕੀ ਨਜਾਇਜ਼ ਫਾਇਦਾ ਚੁੱਕ ਰਿਹਾ ਸੀਗਾ?
ਕੀ ਕੋਈ ਰਿਸ਼ਤਿਆਂ ਦੇ ਵਿੱਚ ਯਾਰ ਮਾਰ ਦੀ ਗੱਲ ਹੋ ਰਹੀ ਹੈ ਇੱਥੇ? ਇਹ ਆਪਣੇ ਆਪ ਦੇ ਵਿੱਚ ਇੱਕ ਜਾਂਚ ਦਾ ਵਿਸ਼ਾ ਹੈਗਾ, ਕਿਉਂਕਿ ਸਾਡੇ ਕੋਲ ਬਹੁਤ ਸਾਰੀ ਇਨਫੋਰਮੇਸ਼ਨ ਸੁਖਵਿੰਦਰ ਸਿੰਘ ਕਲਕੱਤਾ ਦੇ ਖਿਲਾਫ ਜਾਂ ਆਪਾਂ ਕਹਿ ਲਈਏ ਕਿ ਉਹਨਾਂ ਦੀ ਜਿਹੜੀਆਂ ਕਮੀਆਂ ਰਹੀਆਂ, ਉਸ ਦੇ ਬਾਬਤ ਵੀ ਸਾਡੇ ਕੋਲ ਪਹੁੰਚੀ ਹੈ ਕਿ ਕੋਈ ਵਾਕਿਆ ਹੀ ਸੁਖਵਿੰਦਰ ਸਿੰਘ ਕਲਕੱਤਾ ਦੀ Harjinder Singh Jinder ਦੇ ਘਰ ਮਾੜੀ ਨਜ਼ਰ ਸੀ। ਇਸ ਐਂਗਲ ਨੂੰ ਹਜੇ ਤੱਕ ਕਿਸੇ ਨੇ ਐਡਰੈਸ ਨਹੀਂ ਕੀਤਾ ਹੈ। ਜਿਹੜੀ ਪੁਲਿਸ ਦੀ ਪ੍ਰੈਸ ਕਾਨਫਰੰਸ ਹੈਗੀ ਹੈ, ਉਸ ਦੇ ਵਿੱਚ ਦੋ ਚੀਜ਼ਾਂ ਦਾ ਜ਼ਿਕਰ ਹੈਗਾ ਕਿ ਕਿਸੇ ਗੱਲ ਨੂੰ ਲੈ ਕੇ ਇਹਨਾਂ ਦਾ ਆਪਸੀ ਝਗੜਾ ਸੀਗਾ ਤੇ ਦੂਸਰਾ ਪੈਸੇ ਦਾ ਵੀ ਲੈਣ ਦੇਣ ਸੀਗਾ। ਜਿਹੜੀ ਪਹਿਲੀ ਚੀਜ਼ ਆਉਂਦੀ ਹੈ ਕਿ ਕਿਸੇ ਗੱਲ ਨੂੰ ਲੈ ਕੇ ਝਗੜਾ, ਕਿ ਵਾਕਿਆ ਹੀ ਇਹ ਉਹ ਝਗੜਾ ਚੱਲ ਰਿਹਾ ਸੀਗਾ ਜਿੰਦਰ ਦੇ ਸੁਖਵਿੰਦਰ ਕਲਕੱਤਾ ਦੇ ਵਿਚਕਾਰ, ਕਿਉਂਕਿ ਜਿਵੇਂ ਉਹਨੇ ਜ਼ਿਕਰ ਕੀਤਾ ਕਿ ਯਾਰੀ ਵਾਲੀ ਕੋਈ ਗੱਲ ਨਹੀਂ ਕੀਤੀ, ਇਹਨੂੰ ਕਿਹਾ ਸੀ ਹਟ ਜਾ, ਹਟ ਜਾ, ਪਰ ਨਹੀਂ ਹਟਿਆ, ਇਹ ਫਿਰ ਕਦਮ ਚੁੱਕਣਾ ਪਿਆ। 20 ਦਿਨ ਜਦੋਂ ਸਾਡੇ ਕੋਲ ਸੂਚਨਾ, ਲਗਭਗ 20 ਦਿਨ ਹੋ ਗਏ ਸੀਗੇ ਅਸਲਾ ਲਿਆਂਦੇ ਨੂੰ, ਪਰ ਹਿੰਮਤ ਨਹੀਂ ਪਈ ਸੀਗੇ, ਪਰ ਆਖਰਕਾਰ ਫਿਰ ਨਸ਼ੇ ਦਾ ਸਹਾਰਾ ਲੈ ਕੇ ਉਹ ਕਤਲ ਕੀਤਾ ਗਿਆ। ਅਸੀਂ ਇਸ ਬਾਬਤ ਇਸ ਸਾਰੇ ਸਿਨੈਰੀਓ ਨੂੰ ਲੈ ਕੇ ਜਿਹੜੀ FIR ਦਰਜ ਕੀਤੀ ਗਈ ਸੀ ਤੇ ਪੁਲਿਸ ਦੇ ਬਿਆਨਾਂ ਦੇ ਵਿੱਚ ਵੀ ਜ਼ਮੀਨ ਆਸਮਾਨ ਦਾ ਫਰਕ ਨਜ਼ਰ ਆਉਂਦਾ ਹੈ, ਕਿਉਂਕਿ ਜਿਹੜੀ FIR ਦਰਜ ਕੀਤੀ ਗਈ ਸੀ, ਸਿੱਧਾ ਸਿਆਸੀ ਸਵਾਲ ਖੜਾ ਕਰ ਦਿੱਤਾ ਗਿਆ ਸੀਗਾ ਕਿ ਸਿਆਸੀ ਕਤਲ ਕੀਤਾ ਗਿਆ, ਇਹ ਸਿਆਸੀ ਕਤਲ ਕਰਵਾਇਆ ਗਿਆ। ਮੈਂਬਰ ਆਪਾਂ ਕੀ ਕਿ ਮੈਂਬਰ ਪਾਰਲੀਮੈਂਟ ਚਰਨਜੀਤ ਚੰਨੀ ਤਾਂ ਸਿੱਧੇ ਤੌਰ ਤੇ ਕਹਿ ਰਹੇ ਸੀਗੇ ਕਿ ਲਾਭ ਸਿੰਘ ਉਗੋਕੇ ਉੱਪਰ FIR ਦਰਜ ਹੋਣੀ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਪਰਿਵਾਰ ਮੰਗ ਕਰ ਰਿਹਾ। ਪਰ ਹੁਣ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਪਰਿਵਾਰ ਸੰਸਕਾਰ ਵਾਸਤੇ ਵੀ ਰਾਜੀ ਹੋ ਗਿਆ। ਹੁਣ ਸ਼ਾਇਦ ਕੱਲ ਸੁਖਵਿੰਦਰ ਸਿੰਘ ਕਲਕੱਤਾ ਦਾ ਕੱਲ ਸੰਸਕਾਰ ਕਰ ਦਿੱਤਾ ਜਾਊਗਾ, ਪਰ ਜਿਹੜੇ ਅਸਲੀ ਸਵਾਲ ਹਜੇ ਵੀ ਐਡਰੈਸ ਨਹੀਂ ਹੋ ਪਾਣਗੇ। ਅਸੀਂ ਇਹ ਨਹੀਂ ਕਹਿੰਦੇ ਕਿ ਇਹ ਸਿਆਸੀ ਕਤਲ ਨਹੀਂ ਹੋ ਸਕਦਾ, ਸਿਆਸੀ ਕਤਲ ਕੀਤਾ ਜਾ ਸਕਦਾ ਹੈ, ਕਿਉਂਕਿ ਜੇਕਰ ਹਰਜਿੰਦਰ ਜਿੰਦਰ ਦੇ ਮਨ ਦੇ ਵਿੱਚ ਸੁਖਵਿੰਦਰ ਕਲਕੱਤਾ ਦੇ ਪ੍ਰਤੀ ਕੋਈ ਦੁਸ਼ਮਣੀ ਪੈਦਾ ਹੋ ਗਈ ਸੀ, ਤਾਂ ਸੁਭਾਵਿਕ ਤੌਰ ਤੇ ਸਿਆਸੀ ਲੋਕ, ਗੁਰਦੀਪ ਸਿੰਘ ਦੀਪੀ ਬਾਵਾ ਜਿਵੇਂ ਕਹਿੰਦੇ ਆ ਕਿ ਦੁਸ਼ਮਣੀ ਰੱਖਦਾ ਸੀਗਾ, ਧਮਕੀਆਂ ਦਿੰਦਾ ਸੀਗਾ। ਸੁਖਵਿੰਦਰ ਸਿੰਘ ਕਲਕੱਤਾ ਵੀ ਕਹਿੰਦੇ ਕਿ ਉਹਨਾਂ ਨੂੰ ਧਮਕੀਆਂ ਆਉਂਦੀਆਂ ਸੀ, ਲਗਾਤਾਰ ਬੇਬਾਕੀ ਦੇ ਨਾਲ ਬੋਲਦੇ ਆ। ਬੀਤੇ ਦਿਨੀ ਇੱਕ ਉਹਨਾਂ ਦਾ ਸੋਸ਼ਲ ਮੀਡੀਆ ਦਾ ਪੇਜ ਵੀ ਸਰਕਾਰ ਨੇ ਬੰਦ ਕਰ ਦਿੱਤਾ ਸੀਗਾ ਤੇ ਉਹ ਵੀ ਉਹਨਾਂ ਨੇ ਦੁਬਾਰਾ ਨਵਾਂ 2 ਦਿਨ ਪਹਿਲਾਂ ਹੀ ਹਜੇ ਪੇਜ ਸ਼ੁਰੂ ਕੀਤਾ ਸੀਗਾ। ਤੇ ਹੋ ਸਕਦਾ ਕਿ ਕਹਿੰਦੇ ਨਾ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ, ਹੋ ਸਕਦਾ ਕਿ ਇਸੇ ਤਰੀਕੇ ਇਸਤੇਮਾਲ ਵੀ ਕਰ ਦਿੱਤਾ ਗਿਆ ਹੋਵੇ Harjinder Singh Jinder ਦਾ। ਪਰ ਇੱਥੇ ਇਹ ਚੀਜ਼ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਕਿ ਸਿਰਫ Harjinder Singh Jinder ਨੇ ਨਸ਼ੇ ਦੇ ਖਾਤਰ ਹੀ ਆ ਕਤਲ ਕਰ ਦਿੱਤਾ। ਇਹ ਸੰਭਵ ਫਿਲਹਾਲ ਦੀ ਘੜੀ ਤਾਂ ਇੱਥੇ ਨਜ਼ਰ ਨਹੀਂ ਆਉਂਦਾ। ਜੋ ਸ਼ਬਦ ਕਹੇ ਜਾਂਦੇ Harjinder Singh Jinder ਵੱਲੋਂ, ਉਹ ਆਪਣੇ ਆਪ ਦੇ ਵਿੱਚ ਜਾਂਚ ਮੰਗਦੇ ਆ, ਕਿਉਂਕਿ Harjinder Singh Jinder ਦੇ ਆਪਣੇ ਪਰਿਵਾਰ ਨਾਲ ਜਾਂ ਆਪਣੀ ਪਤਨੀ ਨਾਲ ਸੰਬੰਧ ਠੀਕ ਨਹੀਂ ਸੀ। ਇਹ ਵੀ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਹੈ ਤੇ ਉਸੇ ਚੀਜ਼ ਨੂੰ ਲੈ ਕੇ ਜੋ ਸਾਡੇ ਕੋਲ ਜਾਣਕਾਰੀ ਹੈਗੀ ਹੈ, ਜੋ ਕਿ ਜਾਂਚ ਦਾ ਵਿਸ਼ਾ ਹੈਗੀ ਹੈ, ਕਿ ਜਿੰਦਰ ਸੁਖਵਿੰਦਰ ਨੂੰ ਉਸ ਚੀਜ਼ ਤੋਂ, ਸੁਖਵਿੰਦਰ ਨੂੰ ਰੋਕਦਾ ਹੁੰਦਾ ਸੀ ਕਿ ਹਟ ਜਾ, ਹਟ ਜਾ, ਪਰ ਨਹੀਂ ਹਟਿਆ। ਸਵਾਲ ਹੁਣ ਲਾਭ ਸਿੰਘ ਉਗੋਕੇ ਦੇ ਉੱਪਰ ਵੀ ਖੜੇ ਹੁੰਦੇ ਕਿ ਲਾਭ ਸਿੰਘ ਉਗੋਕੇ ਨੇ ਵੀ ਕਦੇ ਕੋਈ ਸੰਪਰਕ ਕੀਤਾ ਹਰਜਿੰਦਰ ਜਿੰਦਰ ਦੇ ਨਾਲ, ਕਦੇ ਕੁਝ ਅਜਿਹੀ ਗੱਲਬਾਤ ਹੋਈ? ਪਰ ਲੰਬੇ ਸਮੇਂ ਤੋਂ ਕੁਝ ਵੀ ਸੁਖਵਿੰਦਰ ਸਿੰਘ ਤੇ ਲਾਭ ਸਿੰਘ ਉਗੋਕੇ ਦੇ ਵਿਚਕਾਰ ਕੋਈ ਗੱਲਬਾਤ ਜ਼ਿਆਦਾ ਨਹੀਂ ਹੋਈ। ਲਗਭਗ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਜਨਵਰੀ 2023 ਦੇ ਵਿੱਚ ਉਹ ਚੀਜ਼ ਵਾਪਰੀ ਸੀਗੀ, ਉਹ ਘਟਨਾ ਵਾਪਰੀ ਸੀਗੀ। ਉਸ ਤੋਂ ਬਾਅਦ ਆਈ ਗਈ ਜਿਹੜੀ ਗੱਲਬਾਤ ਉਹ ਹੋ ਗਈ ਕਿ ਉਦੋਂ ਦੀ ਰੰਜਿਸ਼ MLA ਨੇ ਰੱਖੀ ਹੋਈ ਸੀ। ਜਿਹੜੇ ਸਵਾਲ ਸੱਥਾਂ ਦੇ ਵਿੱਚ ਖੜੇ ਹੋ ਰਹੇ ਆ, ਜੋ ਲੋਕ ਕਹਿ ਰਹੇ ਆ, ਚਰਚਾ ਕਰ ਰਹੇ ਹੈਗੇ ਆ, ਤਾਂ ਸੁਭਾਵਿਕ ਤੌਰ ਤੇ ਉਹ ਵੀ ਇੱਕ ਜਾਂਚ ਦਾ ਵਿਸ਼ਾ ਹੈਗੀ ਹੈ ਕਿ ਪੁਲਿਸ ਡਾਇਰੈਕਸ਼ਨ, ਜੋ ਕੁਲਦੀਪ ਚਾਹਲ DIG ਕਹਿ ਰਹੇ ਆ ਕਿ ਉਸ ਡਾਇਰੈਕਸ਼ਨ ਦੇ ਵਿੱਚ ਵੀ ਜਾਂਚ ਕਰਾਂਗੇ। ਪਰ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਹੁਣ ਲਾਭ ਸਿੰਘ ਉਗੋਕੇ ਦੇ ਜਿਹੜਾ ਸਿਨੈਰੀਓ, ਵਿਧਾਇਕ ਦਾ ਸਿਨੈਰੀਓ, ਪੁਲਿਸ ਨੇ ਲਗਭਗ ਉਸ ਤੇ ਕਾਂਟਾ ਮਾਰ ਮਾਰ ਦਿੱਤਾ ਹੈਗਾ। ਕੋਈ FIR ਵਿਧਾਇਕ ਦੇ ਉੱਪਰ ਦਰਜ ਨਹੀਂ ਹੋਣ ਜਾ ਰਹੀ। ਪਰਿਵਾਰ ਨੂੰ ਸਹਿਮਤ ਕਰ ਲਿਆ ਗਿਆ, ਸੰਸਕਾਰ ਸਵੇਰੇ ਕਰ ਦਿੱਤਾ ਜਾਊਗਾ। ਪਰ ਹੁਣ ਸਵਾਲ ਇਹ ਹੈ ਕਿ ਆਖਿਰਕਾਰ ਗੁਰਦੀਪ ਸਿੰਘ ਦੀਪੀ ਬਾਵਾ ਦਾ ਕੀ ਵਾਕਈ ਰੋਲ ਸੀ ਇਸ ਦੇ ਵਿੱਚ, ਜੋ ਪਿੰਡ ਦੇ ਵਿੱਚ ਦੁਸ਼ਮਣੀ ਸੀ, ਜਾਂ ਹਰਜਿੰਦਰ ਜਿੰਦਾ ਦਾ? ਇਸ ਮਾਮਲੇ ਦੇ ਵਿੱਚ ਜਿਸ ਐਂਗਲ ਦੇ ਨਾਲ FIR ਦਰਜ ਕੀਤੀ ਸੀ, ਉਸ ਤੋਂ ਵੱਖਰਾ ਐਂਗਲ ਬਿਲਕੁਲ ਨਿਕਲ ਕੇ ਸਾਹਮਣੇ ਆਇਆ, ਪੈਸੇ ਦਾ ਲੈਣ ਦੇਣ ਤੇ ਕੋਈ ਹੋਰ ਗੱਲਬਾਤ ਹਰਜਿੰਦਰ ਜਿੰਦਰ ਦੀ, ਜੋ ਮੁੱਢਲੇ ਤੌਰ ਤੇ ਮੋਟਾ-ਮੋਟਾ ਨਜ਼ਰ ਆਉਂਦਾ ਕਿ Harjinder Singh Jinder ਨੇ ਇਕੱਲੀ ਆਪਣੀ ਦੁਸ਼ਮਣੀ ਵਾਸਤੇ ਇਹ ਕਤਲ ਕੀਤਾ ਜਾਂ ਵਾਕਿਆ ਹੀ ਕਿਸੇ ਹੋਰ ਦੇ ਨਾਲ ਮਿਲਿਆ ਵੀ ਕਿ ਤੁਹਾਡੀ ਵੀ ਦੁਸ਼ਮਣੀ ਹੈ, ਮੇਰੀ ਵੀ ਦੁਸ਼ਮਣੀ ਹੈ, ਦੋਨਾਂ ਦੀ ਦੁਸ਼ਮਣੀ ਨਿਕਲ ਜਾਊਗੀ ਇਸ ਕਤਲ ਦੇ ਨਾਲ। ਬਹੁਤ ਸਾਰੇ ਸਵਾਲ ਇਸ ਨੂੰ ਲੈ ਕੇ ਖੜੇ ਹੁੰਦੇ ਆ, ਕਿਉਂਕਿ ਜਿਹੜੀ FIR ਦਰਜ ਕੀਤੀ ਹੈ ਉਸ ਦੇ ਵਿੱਚ ਸਾਫ਼ ਤੌਰ ਤੇ ਸਿਰਫ ਸਿਆਸੀ ਗੱਲ ਕੀਤੀ ਗਈ ਹੈ, ਕੋਈ ਨਿੱਜੀ ਪੈਸੇ ਦਾ ਲੈਣ ਦੇਣ ਦੀ ਗੱਲ ਨਹੀਂ ਕੀਤੀ ਗਈ, ਕੋਈ ਕਿਸੇ ਗੱਲਬਾਤ ਨੂੰ ਲੈ ਕੇ ਹਰਜਿੰਦਰ ਦੇ ਨਾਲ ਰੋਲਾ ਉਹ ਕਦੇ ਵੀ ਜ਼ਿਕਰ ਨਹੀਂ ਕੀਤਾ ਗਿਆ। ਪਰ ਜੋ ਅੱਜ ਤੁਹਾਡੇ ਸਾਹਮਣੇ ਰੱਖ ਰਿਹਾ, ਇਸ ਚੀਜ਼ ਨੂੰ ਲੈ ਕੇ ਮੰਨਿਆ ਜਾਂਦਾ ਕਿ ਉਹਨਾਂ ਵਿਚਕਾਰ ਆਪਸੀ ਰੋਲਾ ਚੱਲ ਰਿਹਾ ਸੀ, ਜਿਹੜੇ ਕਿ ਜਾਂਚ ਦਾ ਵਿਸ਼ਾ ਹੈਗਾ। ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਸਾਡੇ ਤੱਕ ਇਨਫੋਰਮੇਸ਼ਨ ਪਹੁੰਚੀ, ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ। ਇਹ ਪੁਲਿਸ ਦਾ ਕੰਮ ਹੈ, ਜਾਂਚ ਦਾ ਵਿਸ਼ੇ ਦਾ ਕੰਮ ਹੈਗਾ ਕਿ ਜਾਂਚ ਕਰਨੀ ਹੈ ਜਾਂ ਨਹੀਂ ਕਰਨੀ। ਪਰ ਇਸ ਡਾਇਰੈਕਸ਼ਨ ਦੇ ਵਿੱਚ ਜਾਂਚ ਕੀਤੀ ਜਾਂਦੀ ਤਾਂ ਸੁਭਾਵਿਕ ਤੌਰ ਤੇ ਬਹੁਤ ਕੁਝ ਚੀਜ਼ਾਂ, ਬਹੁਤ ਸਾਰੇ ਤੱਥ ਹੋਰ ਵੀ ਕਲੀਅਰ ਹੋ ਜਾਣਗੇ। ਅਸੀਂ ਸਿੱਧੇ ਤੌਰ ਤੇ ਇਸ ਮੰਚ ਤੋਂ MLA ਦੇ ਉੱਪਰ ਵੀ ਸਵਾਲ ਖੜੇ ਕਰ ਰਹੇ ਹੈਗੇ ਹਾਂ ਕਿ ਵਿਧਾਇਕ ਲਾਭ ਸਿੰਘ ਉਗੋਕੇ, ਬੇਸ਼ੱਕ ਇਸ ਕਤਲ ਦੇ ਵਿੱਚ ਉਹਨਾਂ ਦਾ ਕੋਈ ਹੱਥ ਨਾ ਹੋਵੇ, ਬੇਸ਼ੱਕ ਉਹਨਾਂ ਨੂੰ ਇਸ ਕਤਲ ਦਾ ਦੁੱਖ ਹੋਵੇ, ਪਰ ਉਹਨਾਂ ਨੂੰ ਉਸ ਹਲਕੇ ਦੇ ਵਿਧਾਇਕ ਹੋਣ ਦੇ ਨਾਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਜ਼ਰੂਰ ਕਰਨਾ ਚਾਹੀਦਾ ਸੀ। ਜਦੋਂ ਸਾਰੇ ਸਿਆਸੀ ਲੋਕ ਸਰਕਾਰ ਦੇ ਉੱਪਰ ਹੱਲਾ ਬੋਲ ਰਹੇ ਸੀ ਤਾਂ ਵਿਧਾਇਕ ਲਾਭ ਸਿੰਘ ਉਗੋਕੇ ਨੂੰ ਇੱਕ ਘੱਟੋ ਘੱਟ ਟਵੀਟ ਜਾਂ ਇੱਕ ਫੋਟੋ ਪਾ ਦੇਣੀ ਚਾਹੀਦੀ ਸੀ, ਦੁੱਖ ਜ਼ਰੂਰ ਜ਼ਾਹਿਰ ਕਰਨਾ ਚਾਹੀਦਾ ਸੀ, ਤਾਂ ਜੋ ਕਿਤੇ ਨਾ ਕਿਤੇ ਇਹ ਨਾ ਲੱਗਦਾ ਕਿ ਜੋ ਲਗਾਤਾਰ ਸਵਾਲ ਖੜੇ ਹੋ ਰਹੇ ਕਿ ਇਹ ਸਿਆਸੀ ਕਤਲ ਹੈ, ਤਾਂ ਇਸ ਆਪਾਂ ਕੀ ਕੀ ਜਿਹੜੀ ਲੋਕਾਂ ਦੀ ਭਾਵਨਾ ਹੁੰਦੀ ਹੈ ਇਸ ਐਂਗਲ ਵੱਲ ਸ਼ਾਇਦ ਨਾ ਜਾਂਦੀ ਹੈ। ਧੰਨਵਾਦ, ਬਣੇ ਰਹੋ Ashu Aneja ਪੱਤਰਕਾਰ ਦੇ ਨਾਲ।